ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਸ਼ਨੀਵਾਰ ਦੀ ਰਾਤ ਰਤਨ ਸਿੰਘ ਚੌਂਕ ਨਵੀਂ ਵਾਦੀ ਵਿੱਚ ਮਾਂ ਜਵਾਲਾ ਜੀ ਭਜਨ ਮੰਡਲੀ ਵੱਲੋਂ ਇੱਕ ਵਿਸ਼ਾਲ ਮਾਂ ਦਾ ਜਾਗਰਣ ਕਰਵਾਇਆ ਗਿਆ, ਜਿਸ ਵਿੱਚ ਭਗਵਾਨ ਵਾਲਮੀਕੀ ਸੇਵਾ ਸੁਸਾਇਟੀ ਦੇ ਪੰਜਾਬ ਪ੍ਰਧਾਨ ਮੁਕੇਸ਼ ਗਿੱਲ ਜੀ ਉਚੇਚੇ ਤੌਰ ਤੇ ਸ਼ਾਮਿਲ ਹੋਏ ਅਤੇ ਉਹਨਾਂ ਦੇ ਨਾਲ ਐਕਸ ਕੌਂਸਲਰ ਰਮਨ ਐਰੀ ਜੀ ਵੀ ਸ਼ਾਮਿਲ ਹੋਏ ਐਨ ਅਤੇ ਉਹਨਾਂ ਨੇ ਮਹਾਂਮਾਈ ਅੱਗੇ ਮੱਥਾ ਟੇਕਿਆ ਤੇ ਮੁਰਾਦਾਂ ਮੰਗੀਆਂ। ਇਸ ਮੌਕੇ ਤੇ ਮੁਕੇਸ਼ ਗਿੱਲ ਜੀ ਦਾ ਪਰਿਵਾਰ ਵੀ ਮੱਥਾ ਟੇਕਿਆ। ਜਾਗਰਣ ਸ਼ੁਰੂ ਹੋਣ ਤੋਂ ਪਹਿਲਾਂ ਭਗਵਾਨ ਭਗਤਾਂ ਨੇ ਇੱਕ ਵਿਸ਼ਾਲ ਲੰਗਰ ਵੀ ਲਾਇਆ। Reporter Sunil Kumar, Indian T V news, Amritsar.
ਐਰੀ ਨਮਸਕਾਰ, ਜੈਕਾਰਾ ਸ਼ੇਰਾਂ ਵਾਲੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਐਰੀ ਸਾਹਿਬ, ਕੁਝ ਕਹਿਣਾ ਚਾਹੋਗੇ ਜਗਾਤੇ ਪਰ ਮਹਾਮਾਈ ਜਾਗਰਣ ਬਾਰੇ?
ਅਸੀਂ ਮਹਾਮਾਈ ਦਾ ਜਾਗਰਣ ਹੈ। ਅ, ਮਾਂ ਜਵਾਲਾ ਭਜਨ ਮੰਡਲੀ, ਸੱਤ ਨੰਬਰ ਗਲੀ, ਮੰਦਿਰ ਵਾਲੀ ਗਲੀ, ਕਰਮਪੁਰਾ ਦੇ ਮੇਰੇ ਸਾਰੇ ਸਾਥੀ ਹਮੇਸ਼ਾ ਹੀ ਹਰ ਸਾਲ ਮਾਤਾ ਰਾਣੀ ਦਾ ਜਾਗਰਣ ਕਰਾਉਂਦੇ ਆ ਔਰ ਇਹ ਇੱਕ ਅੱਛਾ ਕੰਮ ਹੈ, ਜਿੱਥੇ ਅ, ਅੱਜ ਕੱਲ੍ਹ ਸਮਾਜ ਨੂੰ ਭਗਵਾਨ ਦੇ ਨਾਲ ਜੋੜ ਕੇ ਨਸ਼ਿਆਂ ਤੋਂ ਦੂਰ ਰੱਖਣ ਦੀ ਜ਼ਰੂਰਤ ਹੈ, ਉੱਥੇ ਮੇਰੇ ਸਾਰੇ ਜਿਹੜੇ ਯੂਥ ਸਾਥੀ ਨੇ ਇਸ ਗਲੀ ਦੇ ਔਰ ਸਾਰੀ ਗਲੀ ਮਿਲ ਕੇ ਜਾਗਰਣ ਦਾ ਹਰ ਸਾਲ ਅ, ਆਯੋਜਨ ਕਰਦੇ ਆ। ਮੈਂ ਵਧਾਈ ਦਿੰਦਾ ਸਾਰਿਆਂ ਨੂੰ ਔਰ ਨਾਲ ਹੀ ਮਾਤਾ ਰਾਣੀ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਸਾਰੇ ਸਮਾਜ ਨੂੰ, ਸਾਰੇ ਅ, ਮੇਰੇ ਵੱਡੇ ਬਜ਼ੁਰਗਾਂ ਨੂੰ, ਸਾਰਿਆਂ ਨੂੰ ਆਸ਼ੀਰਵਾਦ ਦੇਣ, ਤੰਦਰੁਸਤੀ ਦੇਣ ਔਰ ਸਭ ਚੜ੍ਹਦੀ ਕਲਾ 'ਚ ਰਹਿਣ।
ਜੈਕਾਰਾ ਸ਼ੇਰਾਂ ਵਾਲੀ ਦਾ।
ਜੈਕਾਰਾ ਮਹਾਮਾਈ ਦਾ, ਬੋਲ ਸਾਚੇ ਦਰਬਾਰ ਕੀ ਜੈ। ਤੇ ਸਰ, ਆਪਣਾ ਸ਼ੁਭ ਨਾਮ?
ਮੇਰਾ ਨਾਮ ਮੁਕੇਸ਼ ਗਿੱਲ ਜੀ।
ਗਿੱਲ ਸਾਹਿਬ।
ਪੰਜਾਬ ਪ੍ਰਧਾਨ ਆਪਣੀ ਵਾਲਮੀਕੀ ਤੀਰਥ ਵੱਲੋਂ ਸਾਡਾ ਛੇਵਾਂ ਸਾਲਾਨਾ ਜਾਗਰਣ ਹੈ। ਬੜੀ ਹੀ ਧੂਮਧਾਮ ਨਾਲ ਸਾਡੇ ਗਲੀ ਮੁਹੱਲੇ ਵਿੱਚ ਮਨਾਇਆ ਜਾਂਦਾ ਹੈ। ਖਾਸ ਕਰਕੇ ਸਾਡੇ ਪ੍ਰਧਾਨ ਹੋਣੀ ਸ਼ਿਵਾਨੀ ਜੀ, ਇਹਨਾਂ ਦਾ ਸਹਿਯੋਗ ਬਹੁਤ ਜ਼ਿਆਦਾ ਹੁੰਦਾ ਸਾਡੇ ਨਾਲ। ਜੈਕਾਰਾ ਸ਼ੇਰਾਂ ਵਾਲੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਪ੍ਰਧਾਨੀ ਵਧਾਈ ਹੋਵੇ।
ਤੁਹਾਨੂੰ ਜੈ ਭਾਈ।
ਭੈਣ ਜੀ, ਕੁਝ ਤੁਸੀਂ ਕਹਿਣਾ ਚਾਹੋਗੇ ਮਹਾਮਾਈ ਜਾਗਰਣ ਬਾਰੇ?
ਜੀ, ਸਾਡਾ ਜਾਗਰਣ ਹਮੇਸ਼ਾ ਬੜਾ ਸਕਸੈਸਫੁਲ ਹੁੰਦਾ ਹੈ। ਹਮੇਸ਼ਾ ਛੇਵਾਂ ਜਗਰਾਤਾ ਹੈਗਾ ਆ, ਭਾਈ ਹਮੇਸ਼ਾ ਕਰਾਉਂਦੇ ਨੇ, ਇਹਨਾਂ ਦਾ ਬਹੁਤ ਜ਼ਿਆਦਾ ਯੋਗਦਾਨ ਹੁੰਦਾ ਆ। ਜੈ ਮਾਤਾ ਦੀ।
ਹਾਂਜੀ, ਤੁਸੀਂ ਵੀ ਬੋਲਣਾ ਚਾਹੋਗੇ?
ਅਸੀਂ ਤਾਂ ਸੇਵਾਦਾਰ ਆ, ਜਿਸ ਤਰ੍ਹਾਂ ਇਹ ਚੱਲਦੇ ਨਾਲ ਚੱਲੀਦਾ ਵਾ। ਜੈ ਮਾਤਾ।
ਚਲੋ ਜੈਕਾਰਾ ਲਾ ਦਿਓ, ਜੈਕਾਰਾ ਸ਼ੇਰਾਂ ਵਾਲੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਹੱਥ ਦੋ ਹੱਥ।
ਹਾਂ, ਬੋਲਣਾ। ਦੋ ਲਫ਼ਜ਼ ਬੋਲ।